ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਸਤਿਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਮੱਕਾ ਸ਼ਰੀਫ ਤੋਂ ਵਾਪਸੀ ਸਮੇਂ ਹਿੰਦੁਸਤਾਨ ਵੱਲ ਆ ਰਹੇ ਸਨ ਅਤੇ ਰਾਹ ਵਿੱਚ ਇੱਕ ਅਜਿਹੀ ਥਾਂ ਤੇ ਪਹੁੰਚੇ ਜਿਸ ਦਾ ਨਾਮ ਹੀ ਹਸਨ ਅਬਦਾਲ ਸੀ। ਇਹ ਥਾਂ ਪਹਾੜੀਆਂ ਨਾਲ ਘਿਰੀ ਹੋਈ ਸੀ, ਹਵਾ ਠੰਡੀ ਸੀ, ਪਰ ਅੰਦਰਲਾ ਮੌਸਮ ਗਰਮ ਸੀ, ਕਿਉਂਕਿ ਲੋਕ ਅਹੰਕਾਰ ਦੀ ਅੱਗ ਵਿੱਚ ਸੜ ਰਹੇ ਸਨ। ਗੁਰੂ ਸਾਹਿਬ ਨੇ ਇੱਕ ਪਹਾੜ ਦੇ ਤਲੇ ਹੇਠਾਂ ਆਪਣਾ ਡੇਰਾ ਲਗਾਇਆ ਤੇ ਉਹ ਉੱਥੇ ਹੀ ਇੱਕ ਛੋਟੀ ਝਾੜੀ ਦੇ ਹੇਠਾਂ ਬੈਠ ਗਏ। ਗੁਰੂ ਜੀ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆ, ਰੱਬ ਦਾ ਨਾਮ ਜਪ, ਰੱਬ ਦਾ ਕੀਰਤਨ ਕਰ। ਜਿੱਥੇ ਨਾਮ ਦਾ ਰਾਗ ਵੱਜਦਾ ਹੈ, ਉੱਥੇ ਰੱਬ ਆਪ ਆ ਬੈਠਦਾ ਹੈ। ਭਾਈ ਮਰਦਾਨਾ ਜੀ ਨੇ ਰਬਾਬ ਚੁੱਕੀ ਤੇ ਗੁਰਬਾਣੀ ਦੇ ਰਾਗ ਵਜਾਉਣ ਲੱਗ ਪਏ। ਸੋ ਪੁਰਖ ਇੱਕੋ ਹੀ ਸਾਚਾ, ਸਾਹਿਬ ਨਾਨਕ ਸਦਾ ਸਦਾ ਏਕ। ਉਸ ਧੁਨ ਦੀ ਮਿਠਾਸ ਹਵਾ ਵਿੱਚ ਰਲ ਗਈ ਤੇ ਪਹਾੜਾਂ ਨਾਲ ਟਕਰਾ ਕੇ ਆਕਾਸ਼ ਤੱਕ ਪੁੱਜੀ। ਪਰ ਸੰਗਤ ਜੀ, ਪਹਾੜ ਦੇ ਉੱਪਰ ਇੱਕ ਵਲੀ ਕੰਧਾਰੀ ਨਾਮ ਦਾ ਫਕੀਰ ਰਹਿੰਦਾ ਸੀ। ਉਹ ਆਪਣੇ ਆਪ ਨੂੰ ਵੱਡਾ ਪੀਰ, ਵੱਡਾ ਦਰਵੇਸ਼ ਸਮਝਦਾ ਸੀ, ਪਰ ਉਸ ਦੇ ਅੰਦਰ ਮਾਇਆ ਦਾ ਅਹੰਕਾਰ ਵਸਿਆ ਹੋਇਆ ਸੀ। ਉਸ ਨੂੰ ਗੁਰੂ ਨਾਨਕ ਦੇਵ ਜੀ ਦੀ ਸੰਗਤ ਤੇ ਕੀਰਤਨ ਦੀ ਆਵਾਜ਼ ਸੁਣੀ ਤੇ ਉਸ ਦਾ ਮਨ ਕੁਰਲਾਉਣ ਲੱਗਾ। ਕਹਿਣ ਲੱਗਾ, ਹੇਠਾਂ ਕੌਣ ਹੈ ਜੋ ਮੇਰੇ ਇਲਾਕੇ ਵਿੱਚ ਬੈਠ ਕੇ ਰੱਬ ਦਾ ਨਾਮ ਜਪਦਾ ਹੈ? ਇੱਥੇ ਤਾਂ ਮੇਰੀ ਹੀ ਰਹਿਮਤ ਚੱਲਦੀ ਹੈ। ਉਸ ਵੇਲੇ ਗੁਰੂ ਸਾਹਿਬ ਨੇ ਮਰਦਾਨੇ ਵੱਲ ਵੇਖ ਕੇ ਕਿਹਾ, ਮਰਦਾਨਿਆ, ਤੈਨੂੰ ਪਿਆਸ ਲੱਗੀ ਹੋਵੇਗੀ। ਭਾਈ ਮਰਦਾਨਾ ਜੀ ਨੇ ਨਿਮਰਤਾ ਨਾਲ ਕਿਹਾ, ਹਾਂਜੀ ਗੁਰੂ ਸਾਹਿਬ, ਬਹੁਤ ਪਿਆਸ ਲੱਗੀ ਹੈ, ਪਾਣੀ ਕਿੱਥੋਂ ਮਿਲੇਗਾ? ਗੁਰੂ ਸਾਹਿਬ ਨੇ ਪਿਆਰ ਨਾਲ ਕਿਹਾ, ਉਸ ਪਹਾੜ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ, ਉਸ ਕੋਲ ਮਿੱਠਾ ਪਾਣੀ ਹੈ। ਜਾ ਉਸ ਦੇ ਕੋਲ ਜਾ ਕੇ ਬੇਨਤੀ ਕਰ, ਸ਼ਾਇਦ ਉਹ ਦਇਆ ਕਰੇ। ਮਰਦਾਨਾ ਜੀ ਉਸ ਪਹਾੜ ਤੇ ਚੜ੍ਹ ਗਏ। ਚੜ੍ਹਾਈ ਕਾਫੀ ਤੇਜ਼ ਸੀ, ਧੁੱਪ ਗਰਮ ਸੀ, ਪਰ ਮਰਦਾਨੇ ਦੇ ਮਨ ਵਿੱਚ ਸਿਰਫ ਗੁਰੂ ਦਾ ਹੁਕਮ ਸੀ। ਜਦੋਂ ਉਹ ਉੱਪਰ ਪਹੁੰਚੇ ਤਾਂ ਵੇਖਿਆ ਕਿ ਇੱਕ ਦਰਵੇਸ਼ ਨੇ ਸੁੰਦਰ ਚੋਲਾ ਪਾਇਆ ਹੋਇਆ ਹੈ ਤੇ ਉਹ ਪਾਣੀ ਦੇ ਚਸ਼ਮੇ ਕੋਲ ਬੈਠਾ ਆਰਾਮ ਕਰ ਰਿਹਾ ਹੈ। ਮਰਦਾਨੇ ਨੇ ਨਿਮਰਤਾ ਨਾਲ ਸਿਰ ਝੁਕਾਇਆ ਤੇ ਕਿਹਾ, ਹੇ ਫਕੀਰ ਜੀ, ਮੇਰੇ ਗੁਰੂ ਜੀ ਹੇਠਾਂ ਡੇਰਾ ਲਗਾ ਕੇ ਬੈਠੇ ਹਨ, ਮੈਨੂੰ ਪਿਆਸ ਲੱਗੀ ਹੈ, ਕੁਝ ਪਾਣੀ ਮਿਲ ਜਾਵੇਗਾ? ਫਕੀਰ ਅਹੰਕਾਰ ਨਾਲ ਹੱਸਿਆ ਤੇ ਕਹਿਣ ਲੱਗਾ, ਤੂੰ ਕਿਸੇ ਨਾਨਕ ਦਾ ਨਾਮ ਲੈਂਦਾ ਹੈ ਕਿ ਉਸ ਕੋਲ ਤੇਰੇ ਲਈ ਪਾਣੀ ਨਹੀਂ? ਜੇ ਤੇਰਾ ਗੁਰੂ ਇੰਨਾ ਵੱਡਾ ਹੈ ਤਾਂ ਉਸ ਦੇ ਕੋਲ ਪਾਣੀ ਕਿਉਂ ਨਹੀਂ ਹੈ?
ਜਾ ਉਸ ਨੂੰ ਆਖ ਆਪਣੇ ਕਰਮਾਂ ਨਾਲ ਪਾਣੀ ਕੱਢ ਲੈ। ਮਰਦਾਨਾ ਜੀ ਦੁਖੀ ਹੋਏ, ਪਰ ਉਹਨਾਂ ਅੱਗੋਂ ਕੋਈ ਜਵਾਬ ਨਾ ਦਿੱਤਾ। ਵਾਪਸ ਆ ਕੇ ਸਾਰੀ ਗੱਲ ਗੁਰੂ ਸਾਹਿਬ ਨੂੰ ਦੱਸ ਦਿੱਤੀ। ਗੁਰੂ ਸਾਹਿਬ ਹੌਲੀ-ਹੌਲੀ ਮੁਸਕਰਾਏ ਤੇ ਕਿਹਾ, ਮਰਦਾਨਿਆ, ਨਿਰਾਸ਼ ਨਾ ਹੋ। ਅਹੰਕਾਰ ਦਾ ਜਵਾਬ ਕਦੇ ਕ੍ਰੋਧ ਨਾਲ ਨਹੀਂ ਦਿੱਤਾ ਜਾਂਦਾ। ਜਾ ਫੇਰ ਜਾ, ਉਸ ਨੂੰ ਪਿਆਰ ਨਾਲ ਪੁੱਛ, ਸ਼ਾਇਦ ਉਸ ਦਾ ਦਿਲ ਨਰਮ ਹੋ ਜਾਵੇ। ਮਰਦਾਨਾ ਜੀ ਦੁਬਾਰਾ ਪਹਾੜ ਤੇ ਚੜ੍ਹ ਗਏ। ਹੁਣ ਉਹ ਹੋਰ ਵੀ ਨਿਮਰ ਹੋਏ, ਕਿਹਾ, ਹੇ ਵਲੀ ਜੀ, ਮੇਰੇ ਗੁਰੂ ਜੀ ਸਾਧੂ ਹਨ, ਰੱਬ ਦੇ ਬੰਦੇ ਹਨ, ਉਹ ਕਿਸੇ ਤੋਂ ਕੁਝ ਨਹੀਂ ਮੰਗਦੇ, ਪਰ ਮੈਂ ਤਾਂ ਉਹਨਾਂ ਦਾ ਸੇਵਕ ਹਾਂ, ਮੇਰੀ ਪਿਆਸ ਤੇ ਰਹਿਮ ਕਰ ਦਿਓ। ਪਰ ਸੰਗਤ ਜੀ, ਜਦ ਅਹੰਕਾਰ ਦਾ ਪਰਦਾ ਅੱਖਾਂ ਤੇ ਪੈ ਜਾਵੇ ਤਾਂ ਦਇਆ ਦੀ ਰੋਸ਼ਨੀ ਅੰਦਰ ਨਹੀਂ ਰਹਿੰਦੀ। ਉਸ ਵਲੀ ਨੇ ਫੇਰ ਕਿਹਾ, ਮੈਂ ਨਹੀਂ ਦੇਣਾ ਪਾਣੀ, ਜੇ ਤੇਰੇ ਗੁਰੂ ਕੋਲ ਤਾਕਤ ਹੈ ਤਾਂ ਉਹ ਆਪ ਹੀ ਪਾਣੀ ਕੱਢ ਲੈਣ। ਭਾਈ ਮਰਦਾਨਾ ਜੀ ਨਿਰਾਸ਼ ਹੋ ਕੇ ਵਾਪਸ ਆਏ। ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗ ਪਏ ਤੇ ਕਿਹਾ, ਸੱਚੇ ਪਾਤਸ਼ਾਹ, ਉਹ ਮਨੁੱਖ ਪਾਣੀ ਨਹੀਂ ਦੇ ਰਿਹਾ। ਗੁਰੂ ਸਾਹਿਬ ਜੀ ਨੇ ਕਿਹਾ, ਠੀਕ ਹੈ ਮਰਦਾਨਿਆ, ਹੁਣ ਦੇਖ ਰੱਬ ਦੀ ਕਿਰਪਾ ਕਿਵੇਂ ਵਰਸਦੀ ਹੈ। ਗੁਰੂ ਸਾਹਿਬ ਨੇ ਨੇੜੇ ਹੀ ਇੱਕ ਪੱਥਰ ਚੁੱਕਿਆ ਤੇ ਉਸ ਨੂੰ ਥੋੜ੍ਹਾ ਹਿਲਾਇਆ, ਜਿਸ ਨਾਲ ਅਚਾਨਕ ਉਸ ਪੱਥਰ ਦੇ ਹੇਠਾਂ ਤੋਂ ਪਾਣੀ ਦਾ ਚਸ਼ਮਾ ਫੁੱਟਿਆ। ਉਹ ਪਾਣੀ ਇੰਨਾ ਪਵਿੱਤਰ ਸੀ ਕਿ ਉਸ ਦਾ ਸਪਰਸ਼ ਹੀ ਆਤਮਾ ਨੂੰ ਤ੍ਰਿਪਤ ਕਰਦਾ ਸੀ। ਭਾਈ ਮਰਦਾਨਾ ਜੀ ਨੇ ਉਹ ਪਾਣੀ ਪੀਤਾ ਤੇ ਰੱਬ ਦਾ ਸ਼ੁਕਰ ਕੀਤਾ। ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਵੇਖ ਲੈ, ਜਿੱਥੇ ਰੱਬ ਦਾ ਨਾਮ ਹੈ ਉੱਥੇ ਕਿਸੇ ਦੀ ਲੋੜ ਨਹੀਂ। ਜੋ ਪਰਮਾਤਮਾ ਤੇ ਭਰੋਸਾ ਕਰਦਾ ਹੈ, ਉਸ ਦਾ ਰੱਬ ਆਪ ਧਿਆਨ ਰੱਖਦਾ ਹੈ। ਜਦੋਂ ਉੱਪਰ ਵਾਲੇ ਵਲੀ ਨੇ ਵੇਖਿਆ ਕਿ ਪਹਾੜ ਦੇ ਹੇਠਾਂ ਤੋਂ ਪਾਣੀ ਦਾ ਚਸ਼ਮਾ ਨਿਕਲ ਆਇਆ ਹੈ, ਤਾਂ ਉਸ ਦਾ ਅੰਦਰ ਗੁੱਸੇ ਵਿੱਚ ਮੱਚ ਗਿਆ। ਅਹੰਕਾਰ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ। ਉਹ ਕਹਿਣ ਲੱਗਾ, ਇਹ ਕੌਣ ਜਾਦੂਗਰ ਹੈ ਜਿਸ ਨੇ ਮੇਰਾ ਪਾਣੀ ਖਿੱਚ ਲਿਆ? ਉਸਨੇ ਕ੍ਰੋਧ ਵਿੱਚ ਆ ਕੇ ਹੁਕਮ ਦਿੱਤਾ ਕਿ ਮੇਰਾ ਚਸ਼ਮਾ ਬੰਦ ਹੋ ਜਾਵੇ, ਪਾਣੀ ਰੁਕ ਜਾਵੇ। ਪਰ ਉਸੇ ਵੇਲੇ ਗੁਰੂ ਸਾਹਿਬ ਦੇ ਚਸ਼ਮੇ ਦਾ ਪਾਣੀ ਹੋਰ ਵੀ ਤੇਜ਼ੀ ਨਾਲ ਵਗਣ ਲੱਗ ਪਿਆ। ਪਹਾੜ ਕੰਬ ਗਿਆ, ਲੋਕ ਡਰ ਗਏ। ਗੁਰੂ ਸਾਹਿਬ ਸ਼ਾਂਤ ਬੈਠੇ ਸਨ, ਸਿਮਰਨ ਕਰ ਰਹੇ ਸਨ। ਜਦੋਂ ਵਲੀ ਨੇ ਵੇਖਿਆ ਕਿ ਗੁਰੂ ਸਾਹਿਬ ਦਾ ਪਾਣੀ ਨਹੀਂ ਰੁਕਦਾ, ਤਾਂ ਉਸਨੇ ਗੁੱਸੇ ਵਿੱਚ ਪੱਥਰ ਦਾ ਇੱਕ ਵੱਡਾ ਟੁਕੜਾ ਗੁਰੂ ਜੀ ਵੱਲ ਸੁੱਟ ਦਿੱਤਾ। ਉਹ ਪੱਥਰ ਹੇਠਾਂ ਘੁੰਮਦਾ ਆ ਰਿਹਾ ਸੀ, ਪਰ ਜਦੋਂ ਗੁਰੂ ਸਾਹਿਬ ਨੇ ਆਪਣੇ ਹੱਥ ਅੱਗੇ ਕੀਤਾ ਤਾਂ ਉਹ ਪੱਥਰ ਉੱਥੇ ਹੀ ਰੁਕ ਗਿਆ। ਗੁਰੂ ਸਾਹਿਬ ਦਾ ਪਵਿੱਤਰ ਹੱਥ ਉਸ ਪੱਥਰ ਤੇ ਲੱਗਿਆ ਤੇ ਸੰਗਤ ਜੀ, ਅੱਜ ਵੀ ਉਸ ਪੱਥਰ ਤੇ ਗੁਰੂ ਸਾਹਿਬ ਦੇ ਪੰਜੇ ਦਾ ਨਿਸ਼ਾਨ ਮੌਜੂਦ ਹੈ, ਜਿਸ ਨੂੰ ਅਸੀਂ ਅੱਜ ਪੰਜਾ ਸਾਹਿਬ ਵੀ ਕਹਿੰਦੇ ਹਾਂ। ਉਸ ਸਮੇਂ ਗੁਰੂ ਸਾਹਿਬ ਨੇ ਵਲੀ ਕੰਧਾਰੀ ਵੱਲ ਵੇਖ ਕੇ ਕਿਹਾ, ਹੇ ਮਨੁੱਖ, ਜਿਹੜਾ ਅਹੰਕਾਰ ਦੇ ਨਾਲ ਜੀਵਨ ਜਿਉਂਦਾ ਹੈ, ਉਹ ਆਪਣੇ ਚਸ਼ਮੇ ਦਾ ਪਾਣੀ ਤਾਂ ਰੋਕ ਸਕਦਾ ਹੈ, ਪਰ ਰੱਬ ਦੀ ਕਿਰਪਾ ਦਾ ਸਰੋਤ ਨਹੀਂ ਰੋਕ ਸਕਦਾ।
ਜਿਸ ਦੇ ਅੰਦਰ ਨਾਮ ਵਸਦਾ ਹੈ, ਉਸ ਦੀ ਲੀਲਾ ਸਦਾ ਚੱਲਦੀ ਰਹਿੰਦੀ ਹੈ। ਵਲੀ ਦਾ ਅਹੰਕਾਰ ਉਸ ਪਵਿੱਤਰ ਬਚਨ ਨਾਲ ਤੋੜਿਆ ਗਿਆ। ਉਹ ਰੋਣ ਲੱਗ ਪਿਆ, ਗੁਰੂ ਸਾਹਿਬ ਦੇ ਚਰਨਾਂ 'ਚ ਆ ਡਿੱਗਿਆ ਤੇ ਮਾਫੀ ਮੰਗੀ। ਗੁਰੂ ਸਾਹਿਬ ਨੇ ਉਸ ਨੂੰ ਉਠਾ ਕੇ ਕਿਹਾ, ਰੱਬ ਸਦਾ ਮਾਫ ਕਰਨ ਵਾਲਾ ਹੈ, ਪਰ ਯਾਦ ਰੱਖ, ਜਿਹੜਾ ਮਨੁੱਖ ਦੂਜੇ ਨੂੰ ਛੋਟਾ ਸਮਝਦਾ ਹੈ, ਉਹ ਆਪਣੇ ਆਪ ਨੂੰ ਥੱਲੇ ਡੁਬਾ ਲੈਂਦਾ ਹੈ। ਉਸ ਸਮੇਂ ਸੰਗਤ ਜੀ, ਗੁਰੂ ਸਾਹਿਬ ਨੇ ਸਾਰਿਆਂ ਨੂੰ ਬਾਣੀ ਸੁਣਾਈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੇ ਕਿਹਾ, ਪਾਣੀ ਦਾ ਚਸ਼ਮਾ ਤਾਂ ਸਿਰਫ ਮਿੱਟੀ ਵਿੱਚੋਂ ਨਿਕਲਿਆ ਹੈ, ਪਰ ਜੇ ਮਨੁੱਖ ਆਪਣੇ ਅੰਦਰਲੇ ਚਸ਼ਮੇ ਨੂੰ ਖੋਲ੍ਹ ਲੈ, ਨਾਮ ਦਾ ਚਸ਼ਮਾ, ਤਾਂ ਉਸ ਦੀ ਰੂਹ ਕਦੇ ਨਹੀਂ ਸੁੱਕਦੀ। ਉਸ ਦਿਨ ਤੋਂ ਹਸਨ ਅਬਦਾਲ ਦੀ ਉਹ ਧਰਤੀ ਧੰਨ ਹੋ ਗਈ। ਜਿੱਥੇ ਪਹਿਲਾਂ ਅਹੰਕਾਰ ਸੀ, ਉੱਥੇ ਹੁਣ ਨਾਮ ਦੀ ਰੋਸ਼ਨੀ ਆ ਗਈ। ਗੁਰੂ ਸਾਹਿਬ ਦਾ ਪੱਥਰ, ਜਿਸ ਤੇ ਉਹ ਪੰਜਾ ਨਿਸ਼ਾਨ ਹੈ, ਅੱਜ ਵੀ ਸਾਖੀ ਦਿੰਦਾ ਹੈ ਕਿ ਸੱਚਾ ਗੁਰੂ ਕਦੇ ਕ੍ਰੋਧ ਨਹੀਂ ਕਰਦਾ, ਸਿਰਫ ਪ੍ਰੇਮ ਨਾਲ ਸੰਸਾਰ ਨੂੰ ਜਗਾਉਂਦਾ ਹੈ। ਦੋਸਤੋ, ਇਸ ਸਾਖੀ ਦੀ ਸਿੱਖਿਆ ਇਹ ਹੈ ਕਿ ਜਿਹੜਾ ਮਨੁੱਖ ਰੱਬ ਦੀ ਭਗਤੀ ਕਰਦਾ ਹੈ, ਉਸ ਦੇ ਰਾਹ ਵਿੱਚ ਕਿੰਨੇ ਵੀ ਵਲੀ, ਪੀਰ ਜਾਂ ਤਾਕਤਵਰ ਆ ਜਾਣ, ਰੱਬ ਉਸ ਦਾ ਸਾਥ ਨਹੀਂ ਛੱਡਦਾ। ਪਾਣੀ ਨਹੀਂ ਮਿਲਦਾ ਤਾਂ ਰੱਬ ਚਟਾਨ ਵਿੱਚੋਂ ਵੀ ਕੱਢ ਦਿੰਦਾ ਹੈ, ਪਰ ਜਿਹੜਾ ਮਨੁੱਖ ਅਹੰਕਾਰ ਵਿੱਚ ਜਿਉਂਦਾ ਹੈ, ਉਸ ਦੇ ਚਸ਼ਮੇ ਸੁੱਕ ਜਾਂਦੇ ਹਨ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਦਰਸਾਇਆ ਕਿ ਰੱਬ ਦਾ ਘਰ ਕਿਸੇ ਥਾਂ ਵਿੱਚ ਨਹੀਂ, ਸਗੋਂ ਸਾਡੇ ਅੰਦਰ ਹੈ। ਜਦੋਂ ਅਸੀਂ ਆਪਣੇ ਅੰਦਰ ਦੇ ਪੱਥਰਾਂ ਨੂੰ ਪਿਆਰ ਨਾਲ ਛੂੰਹਦੇ ਹਾਂ, ਉੱਥੋਂ ਵੀ ਪਾਣੀ ਨਿਕਲਦਾ ਹੈ, ਮਿਹਰ ਦਾ, ਕਿਰਪਾ ਦਾ, ਨਾਮ ਦਾ। ਜੇ ਤੁਹਾਨੂੰ ਇਹ ਕਥਾ ਚੰਗੀ ਲੱਗੀ ਹੋਵੇ ਤਾਂ ਸਾਡਾ ਚੈਨਲ Gurmat sakhi ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਗੁਰੂ ਸਾਹਿਬ ਦੀਆਂ ਹੋਰ ਪਵਿੱਤਰ ਸਾਖੀਆਂ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।